ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ ਜੀ, ਤੇ ਇੱਥੇ ਬੱਚਿਆਂ ਨੂੰ ਆਪਾਂ ਹੁਣ ਲੰਗਰ ਪਾਣੀ ਛਕਾਵਾਂਗੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ।
ਇੱਥੇ ਹੀ ਲਾ ਸਕਦੇ ਹੋ, ਬਾਹਰ ਹੀ ਲੱਗ ਜੂਗੀ, ਉੱਥੇ ਵੀ ਪਾਰਕਿੰਗ ਹੋ ਜਾਂਦੀ ਹੈ,
ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਆਨੰਦਪੁਰ ਸਾਹਿਬ ਨੂੰ, ਚਾਲੇ ਪਾਵਾਂਗੇ ਜੀ। ਪੂਰੀ ਦੀ ਪੂਰੀ ਸੰਗਤ ਤੁਸੀਂ ਦੇਖ ਸਕਦੇ ਹੋ, ਜਵਾਕ। ਹਾਂ ਬਈ, ਐਂਟਰਟੇਨਮੈਂਟ ਫੁੱਲ। ਆਹ ਦੇਖੋ, ਆਹ ਮੋਟਾ ਸਾਡਾ। ਆਓ ਜੀ, ਦੇਖ ਸਕਦੇ ਤੁਸੀਂ ਸਾਡਾ। ਆਪਾਂ ਪੁੱਜ ਗਏ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ, ਤੇ ਬੱਚਿਆਂ ਨੂੰ ਇੱਥੇ ਆਪਾਂ ਲੰਗਰ ਪਾਣੀ ਛਕਵਾਉਣਾ ਹੁਣ। ਤੇ ਉਸ ਤੋਂ ਬਾਅਦ ਦੇਖੋ ਜੀ, ਲਾਈਨ ਵਾਈਜ਼ ਇੱਕ ਕਿਊ ਬਣਾ ਕੇ ਬੱਚਿਆਂ ਨੂੰ ਜਿਹੜਾ ਕਿ ਡਿਸਪਲਿਨ ਦੇ ਵਿੱਚ ਲਿਜਾਇਆ ਜਾ ਰਿਹਾ।
ਉਹ ਜੋੜਾ ਘਰ ਆ ਸਾਹਮਣੇ ਜੋੜੇ।
ਉਹ ਤਾਂ ਲਾਈਨ ਬਣਾ ਕੇ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਖੜ੍ਹ ਜਾਓ ਇੱਥੇ ਹੀ।
ਰੁਕੋ ਬੇਟਾ, ਰੁਕੋ।
ਤੁਸੀਂ ਦੇਖ ਸਕਦੇ ਹੋ ਮਾਹੌਲ, ਤੇ ਨਾਲ ਸਾਡੇ ਮਾਸਟਰ ਕੁਲਦੀਪ ਸਿੰਘ ਜੀ, ਰਾਜੂ ਖਾਲਸਾ ਜੀ ਔਰ ਨਾਲ ਸਾਡੇ ਸਤਿਕਾਰਯੋਗ ਰਿਸਪੈਕਟਡ
ਬਣਾ ਕੇ ਜੋੜੇ ਇੱਕ ਜਗ੍ਹਾ ਹੀ ਕਰਾ।
ਖੁਸ਼ਹਾਲ।
ਖੁਸ਼ਹਾਲ ਸਿੰਘ ਜੀ। ਬਾਬਾ ਜੀ, ਦੋ ਸ਼ਬਦ ਗੁਰਦੁਆਰਾ ਸਾਹਿਬ ਬਾਰੇ ਦੱਸੋ ਸੰਗਤਾਂ ਨੂੰ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਟਿੱਬੀ ਸਾਹਿਬ, ਜਿਸ ਦਾ ਪੂਰਾ ਨਾਮ ਹੈ ਗੁਰਦੁਆਰਾ ਕੋਟ ਪੁਰਾਣ ਹੈੱਡ ਦਰਬਾਰ ਸਾਹਿਬ ਰੋਪੜ। ਇਹ ਅਸਥਾਨ ਹੈ ਜੋ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਸਥਾਨ ਹੈ। ਬਾਬਾ ਜੀ ਦੀ ਨਿਸ਼ਾਨੀ ਇੱਕ ਕਾਰ ਇੱਥੇ ਸੁਸ਼ੋਭਿਤ ਹੈ, ਜਿਹਦੇ ਆਪਾਂ ਅੱਗੇ ਚੱਲ ਕੇ ਆਪ ਜੀ ਨੂੰ ਦਰਸ਼ਨ ਵੀ ਕਰਵਾਵਾਂਗੇ। ਬਹੁਤ ਹੀ ਵਧੀਆ ਦਰਬਾਰ ਸਾਹਿਬ ਬਣਾਇਆ ਹੋਇਆ ਹੈ। ਹੁਣ ਵੀ ਇੱਥੇ ਮਹਾਂਪੁਰਸ਼ ਜੋ ਮੌਜੂਦਾ ਸੇਵਾਦਾਰ ਨੇ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇਸ ਸਥਾਨ ਤੇ ਦਰਸ਼ਨ ਕਰਨ ਆਉਂਦੀਆਂ ਨੇ। ਬਹੁਤ ਵਧੀਆ ਪ੍ਰਬੰਧ ਨੇ ਜੀ, ਪਾਰਕ, ਗ੍ਰੀਨਰੀ, ਹੋਰ ਬਹੁਤ ਹੀ ਅੱਛਾ ਜੋ ਇੱਥੇ ਆਲੇ ਦੁਆਲੇ ਦਾ ਮਾਹੌਲ ਹੈ। ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਸੁਸ਼ੋਭਿਤ ਹੈ ਗੁਰਦੁਆਰਾ ਸਾਹਿਬ। ਬਹੁਤ ਅੱਛੀ ਲੋਕੇਸ਼ਨ ਹੈ। ਸਭ ਨੂੰ ਬੇਨਤੀ ਹੈ ਕਿ ਜਦੋਂ ਵੀ ਸਮਾਂ ਲੱਗੇ ਇੱਥੇ ਆ ਕੇ ਜ਼ਰੂਰ ਦਰਸ਼ਨ ਕਰਨ ਅਤੇ ਆਪਣਾ ਸਮਾਂ ਵਡਭਾਗਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਸਕਦੇ ਹੋ ਤੇ ਬੱਚਿਆਂ ਦਾ ਮਾਹੌਲ ਤੇ ਪੂਰਾ ਵਿਊ ਬਣਿਆ ਹੋਇਆ। ਇੱਕ ਸਾਡੀ ਛੋਟੀ ਜਿਹੀ ਬੱਚੀ, ਕੀ ਨਾਂ ਪੁੱਤਰਾ? ਸਿਮਰਤ ਤ੍ਰਿਪਤ ਕੌਰ, ਠੀਕ ਹੈ ਜੀ।
ਤ੍ਰਿਪਤ ਕੌਰ।
ਓਏ ਪੁੱਤ ਖੜੋ, ਥੋੜੀ ਫੋਟੋ ਕਰੀਏ ਸਾਰਿਆਂ ਦੀ।
ਕੀ ਗੱਲ ਵੀ ਉਲਟੀ ਉਲਟੀ ਆਉਣ ਲੱਗੀ, ਰੁਮਾਲ ਰੱਖੀ ਫਿਰਦੀ ਆ ਮੂੰਹ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਮਾਹੌਲ ਪੂਰਾ ਵਧੀਆ ਵਾ।
ਖੜੋ ਖੜੋ ਖੜੋ, ਸਾਰੇ ਖੜੋ ਖੜੋ ਖੜੋ। ਆ ਭਾਈ ਦੇਖੋ ਧਿਆਨ ਨਾਲ ਇੱਧਰ।
ਇੱਕ ਯਾਦਗਾਰੀ ਤਸਵੀਰ ਮਾਸਟਰ ਜੀ ਕਰ ਰਹੇ ਆ ਬੱਚਿਆਂ ਦੀ। ਲਾਈਨ ਬਣਾ ਕੇ ਜਾਇਓ ਪੁੱਤ ਬੱਚਿਓ। ਹਾਂ, ਲਾਈਨ 'ਚ ਤੂੰ ਵੀ ਲਾਈਨ 'ਚ ਜਾ ਕਿਸੇ ਪਾ।
ਹਾਂ, ਤੁਸੀਂ ਦੇਖੋ ਜੀ ਵਿਊ ਕਿੰਨਾ ਵਧੀਆ ਪਿੱਛੇ ਜੀ। ਸਾਡੇ ਇਤਿਹਾਸਕ ਗੁਰਦੁਆਰੇ ਜੀ, ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਜੀ, ਹਰ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਵਾ। ਬਹੁਤ ਵੱਡਾ ਧੰਨਵਾਦ ਇਹਨਾਂ ਦੇ ਭਰਾਵਾਂ ਦਾ ਜਿਨ੍ਹਾਂ ਦੀ ਬਦੌਲਤ ਇਹ ਉਪਰਾਲਾ ਕੀਤਾ ਜਾ ਰਿਹਾ ਵਾ। ਲਓ ਜੀ, ਹੁਣ ਜੋੜਾ ਘਰ ਦੇ ਵਿੱਚ ਬੱਚਿਆਂ ਦੇ ਜਿਹੜੇ ਬੂਟ ਔਰ ਚੱਪਲਾਂ ਜਿਹੜੀਆਂ ਵਾ। ਲਓ ਜੀ, ਬਹੁਤ ਵੱਡਾ ਇਤਿਹਾਸ ਹੈ ਜੀ, ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸ਼ਨ ਸ਼ਨ ਬਾਬਾ ਕੂਮਾ ਮਾਸ਼ਕੀ ਜੀ। ਇੱਥੇ ਦਾਦੀ ਮਾਂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੂਮਾ ਮਾਸ਼ਕੀ ਦੀ ਝੌਂਪੜੀ ਵਿੱਚ ਬਤੀਤ ਕੀਤੀ ਸੀ। ਪਿੰਡ ਚੱਕ ਢੇਰਾ ਰੋਪੜ, ਇੱਥੇ ਛੇ ਸੱਤ ਅੱਠ ਪੋਹ ਨੂੰ ਸਾਲਾਨਾ ਸ਼ਹੀਦੀ ਸਮਾਗਮ ਮਨਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮਾਹੌਲ ਤੇ ਔਰ
ਇਹ ਨੇੜੇ ਦੇ ਗੁਰਦੁਆਰੇ ਦਾ।
ਹਾਂਜੀ ਹਾਂਜੀ ਤੇ ਜਿਹੜੇ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਜਿਹੜੇ ਆਪਾਂ ਬੱਚਿਆਂ ਨੂੰ ਚਾਨਣਾ ਪਾਉਣੇ ਬਹੁਤ ਜ਼ਰੂਰੀ ਹੈ ਜੀ ਇਹ ਚੀਜ਼ਾਂ ਨੂੰ ਲੈ ਕੇ।
ਜਰਾ ਪਾਰਕਾਂ ਦੇ ਵਿਊ ਦਿਖਾ ਦਿਓ ਇੱਧਰ, ਅੰਦਰੋਂ ਵੀ ਦਿਖਣਗੇ ਬਹੁਤ ਵਧੀਆ।
ਤੇ ਬਹੁਤ ਸੋਹਣੇ ਮਤਲਬ ਵਿਊ ਬਣਾਇਆ ਹੋਇਆ, ਬੈਠਣ ਨੂੰ ਪ੍ਰਬੰਧ ਬਹੁਤ ਸੋਹਣਾ ਵਾ, ਅਰੇਂਜਮੈਂਟ ਬਹੁਤ ਸੋਹਣਾ, ਕਿਉਂਕਿ ਸਾਡੇ ਇੱਦਾਂ ਦੇ ਜਿਹੜੇ ਮਤਲਬ ਇਤਿਹਾਸਕ ਗੁਰਦੁਆਰੇ ਆ, ਇਹਨਾਂ ਨੂੰ ਅਸੀਂ ਸੰਭਾਲ ਕੇ ਰੱਖਣਾ ਸਾਡੀ ਵਿਰਾਸਤ ਆ ਸੀ ਇਹ।
ਫੁੱਲਾਂ ਦੀ ਵਰਾਇਟੀ ਹਰ ਤਰ੍ਹਾਂ ਦੀ।
ਪੂਰਾ ਵਧੀਆ ਮਾਹੌਲ ਬਣਿਆ ਤੋਂ ਵਿਊ ਬਹੁਤ ਸੋਹਣਾ ਵਾ ਜੀ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਾਡੀ ਵਿਰਾਸਤ ਆ ਜੀ, ਇਹਨਾਂ ਨੂੰ ਸੰਭਾਲ ਕੇ ਰੱਖਣਾ ਸਾਡਾ ਫਰਜ਼ ਆ।
ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮਾਹੌਲ ਹੈ। ਔਰ ਬੱਚੇ ਪੂਰੇ ਡਿਸਪਲਿਨ ਔਰ ਲਾਈਨ ਦੇ ਵਿੱਚ, ਕਿਊ ਦੇ ਵਿੱਚ ਆ ਰਹੇ ਆ। ਲਓ ਜੀ, ਅੰਦਰ ਆਪਾਂ ਨਾ ਮੋਬਾਈਲ ਲਿਜਾਣਾ ਅਲਾਉ ਨਹੀਂ ਹੈਗਾ। ਆਪਾਂ ਇੱਥੇ ਹੀ ਲਾਈਵ ਨੂੰ ਆਪਾਂ ਕੱਟ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਮਾਹੌਲ ਤੇ ਵਿਊ, ਕਿਉਂਕਿ ਗੁਰਦੁਆਰਾ ਸਾਹਿਬ ਵਿੱਚ ਮੋਬਾਈਲ ਚਲਾਉਣਾ ਅਲਾਉਡ ਨਹੀਂ ਹੈਗਾ ਜੀ। ਤੋ ਸਾਡੇ ਟੀਚਰ ਸਾਹਿਬਾਨ ਨਾਲ ਬੱਚੇ ਬੜੇ ਰੂਲ ਔਰ ਡਿਸਪਲਿਨ ਦੇ ਵਿੱਚ ਜਿਹੜੇ ਕਿ ਐਂਟਰੀ ਕਰਦੇ ਪਏ ਆ ਗੁਰਦੁਆਰਾ ਸਾਹਿਬ ਦੇ ਵਿੱਚ।